ਹਰ ਨਵਾਂ ਦਿਨ ਤੇ ਹਰ ਨਵੀਂ ਸਵੇਰ ਇੱਕ ਚੰਗਾ ਸੁਨੇਹਾ ਲੈ ਕੇ ਆਉਂਦਾ ਗਾ। ਸੋ ਇਸੇ ਸੁਨੇਹੇ ਨਾਲ ਜੀ, ਇਸੇ ਸ਼ੁਰੂਆਤ ਨਾਲ ਆਪਣਾ ਦਿਨ ਆ ਜਿਹੜਾ ਵਧੀਆ ਬਣਾਇਆ ਕਰੋ ਤੇ ਪੁਰਾਣੇ ਗਿਲੇ ਸ਼ਿਕਵਿਆਂ ਨੂੰ ਭੁਲਾ ਦਿਆ ਕਰੋ ਤੇ ਇੱਕ ਚੰਗੀ ਸਵੇਰ ਦੀ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਜਿਹੜੀ ਉਹ ਕਰਿਆ ਕਰੋ। ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸ਼ੁਰੂ ਕਰਦੇ ਹਾਂ। ਛੋਟਾ ਸਾਹਿਬ ਉੱਠ ਖੜਿਆ ਸੀਗਾ ਤੇ ਉਹਨੇ ਕਰ ਲਿਆ ਸੀਗਾ ਬਰੱਸ਼, ਤੇ ਇਸ ਤੋਂ ਬਾਅਦ ਇਹਨੂੰ ਦੇਵਾਂਗੇ ਆਪਾਂ ਥੋੜ੍ਹਾ ਦੁੱਧ ਗਰਮ ਕਰਕੇ, ਜਾਂ ਚਾਹ ਕਹਾਂਗੇ ਤਾਂ ਚਾਹ ਜੀ। ਤੇ ਇਸ ਤੋਂ ਲਓ ਜੀ ਆਪਾਂ ਹੁਣ ਛਿੱਲ ਰਹੇ ਸੀਗੇ ਛੱਲੀਆਂ ਤੇ ਇਹਦੇ ਉੱਪਰੋਂ ਛਿਲਕਾ ਸੀਗੇ ਹਟਾ ਰਹੇ ਸੀਗੇ। ਤੇ ਇੱਧਰ ਬੱਦਲਵਾਈ ਥੋੜ੍ਹੀ ਜਿਹੀ ਹੋਈ ਪਈ ਸੀ, ਕਿਉਂਕਿ ਮੌਸਮ ਹਰ ਇੱਕ ਜਗ੍ਹਾ ਇੱਦਾਂ ਦਾ ਹੀ ਹੋਇਆ ਪਿਆ ਹੈਗਾ, ਪਤਾ ਨਹੀਂ ਹੈਗਾ ਗਾ ਕਿਹੜੇ ਵੇਲੇ ਮੀਂਹ ਆ ਜੇ, ਕਿਹੜੇ ਵੇਲੇ ਕੀ ਹੋ ਜੇ। ਤੇ ਲਓ ਜੀ ਇੱਧਰ ਆਪਾਂ ਭਰ ਦਿੰਦੇ ਹਾਂ ਕੈਂਪਰ ਪਾਣੀ ਦਾ, ਤੇ ਇਹਦੇ ਵਿੱਚ ਪਾਤੀ ਸੀਗੀ ਜੀ ਆਪਾਂ ਬਰਫ਼, ਕਿਉਂਕਿ ਬਰਫ਼ ਬਿਨਾਂ ਤਾਂ ਪਾਣੀ ਪੀਤਾ ਨਹੀਂ ਜਾਂਦਾ ਜੀ, ਹੁਣ ਗਰਮ ਹੋ ਜਾਂਦਾ ਗਾ। ਸੋ ਆਪਣਾ ਸਾਰਾ ਕੈਂਪਰ ਆ ਜੀ ਸ਼ਾਮ ਤੱਕ ਜੀ ਪਾਣੀ ਦਾ ਲੱਗ ਜਾਂਦਾ ਗਾ। ਤੇ ਇੱਧਰ ਥੋੜ੍ਹੀ ਥੋੜ੍ਹੀ ਮੈਂ ਬਣਾ ਲਈ ਸੀ ਚਾਹ, ਕਿਉਂਕਿ ਚਾਹ ਬਿਨਾਂ ਜਿਹੜੀ ਦਿਨ ਦੀ ਸ਼ੁਰੂਆਤ ਨਹੀਂ ਹੁੰਦੀ ਗੀ। ਤੇ ਲਓ ਜੀ ਇਹ ਤਾਂ ਸੀਗਾ ਥੱਕ ਗਿਆ ਸੀਗਾ, ਤੇ ਹੁਣ ਮੈਂ ਛਿੱਲਦੀ ਸੀਗੀ ਛੱਲੀਆਂ, ਕਿਉਂਕਿ ਆਪਾਂ ਚਿੜੀਆਂ ਨੂੰ ਪਾਉਣੀਆਂ ਸੀਗੀਆਂ ਤੇ ਉਹ ਇਹਨਾਂ ਨੂੰ ਦੇਖ ਕੇ ਖਾ ਕੇ ਬਹੁਤ ਜ਼ਿਆਦਾ ਇੰਜੋਏ ਕਰਦੀਆਂ ਨੇ, ਤੇ ਉਹਨਾਂ ਨੂੰ ਐਵੇਂ ਲੱਗਦਾ ਗਾ ਵੀ ਜਿਵੇਂ ਅਸੀਂ ਖੇਤ ਦੇ ਵਿੱਚੋਂ ਖਾ ਰਹੀਆਂ ਹੁੰਦੀਆਂ ਜਾਂ ਕਿਵੇਂ। ਤੇ ਬਟ ਊਂ ਤਾਂ ਅਸੀਂ ਉਹਨਾਂ ਨੂੰ ਫੀਡ ਵਗੈਰਾ ਅਤੇ ਹੋਰ ਚੀਜ਼ਾਂ ਵੀ ਪ੍ਰੋਵਾਈਡ ਕਰਵਾਉਂਦੇ ਹੈਗੇ, ਬਟ ਜਿਹੜੀ ਚੀਜ਼ਾਂ ਦਾ ਸੀਜ਼ਨ ਹੁੰਦਾ ਗਾ ਜੀ, ਅਤੇ ਉਹ ਜਿਵੇਂ ਛੱਲੀਆਂ ਹੋ ਗਈਆਂ, ਬਾਜਰੀ ਹੋ ਗਈ, ਅਸੀਂ ਬਾਜਰੀ ਵੀ ਉਹਨਾਂ ਲਈ ਬੀਜੀ ਹੋਈ ਹੈਗੀ, ਅਤੇ ਉਹ ਵੀ ਆਪਾਂ ਉਹਨਾਂ ਨੂੰ ਪਾਉਂਦੇ ਹੈਗੇ, ਅਤੇ ਉਹ ਵਧੀਆ ਇੰਜੋਏ ਕਰਦੀਆਂ ਨੇ ਇਹਨਾਂ ਨੂੰ ਖਾ ਕੇ। ਤੇ ਲਓ ਜੀ ਇਹ ਭੱਜੀਆਂ ਫਿਰਦੀਆਂ ਸੀਗੀਆਂ, ਤੇ ਆਪਾਂ ਹੁਣ ਪਾ ਦਿੰਦੇ ਹੈਗੇ ਇਹਨਾਂ ਨੂੰ ਛੱਲੀਆਂ। ਤੇ ਇਸ ਤੋਂ ਬਾਅਦ ਆਪਾਂ ਜੀ ਕਰਾਂਗੇ ਹੋਰ ਕੰਮਾਂ ਦੀ ਸ਼ੁਰੂਆਤ। ਬਾਕੀ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਪਿਆਰੇ ਪਿਆਰੇ ਕਮੈਂਟ ਆ ਜੀ ਜ਼ਰੂਰ ਕਰ ਦਿਆ ਕਰੋ, ਤੇ ਆਪਾਂ ਸਾਰਿਆਂ ਦੇ ਕਮੈਂਟ ਪੜ੍ਹ ਕੇ ਤੁਹਾਨੂੰ ਦੱਸਿਆ ਕਰਾਂਗੇ, ਉਹਨਾਂ ਦਾ ਨਾਮ ਲਿਆ ਕਰਾਂਗੇ ਜਿਹੜੇ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਿਆ ਕਰਨਗੇ। ਤਾਂ ਆਪਣਾ ਨਾਮ ਲਿਖ ਕੇ ਜ਼ਰੂਰ ਸਾਨੂੰ ਕਮੈਂਟ ਕਰਿਆ ਕਰੋ ਜੀ, ਤੇ ਸਾਡਾ ਵਲੌਗ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਆ ਕਰੋ। ਤੇ ਇੱਧਰ ਮੈਂ ਛੋਟੇ ਸਾਹਿਬ ਲਈ ਜੀ ਖਾਣਾ ਰੈਡੀ ਕਰ ਰਹੀ ਸੀਗੀ, ਉਹਨੇ ਜਾਣਾ ਸੀਗਾ ਸਕੂਲ, ਤੇ ਇੱਧਰ ਮੈਨੂੰ ਕਹਿੰਦਾ ਵੀ ਮੈਂ ਚੂਰੀ ਲੈ ਕੇ ਜਾਊਂਗਾ, ਤੇ ਆਪਾਂ ਦੇਸੀ ਖੰਡ ਦੀ ਸੀਗੀ ਚੂਰੀ ਬਣਾ ਦਾਂਗੇ। ਉਂਝ ਤਾਂ ਮੈਂ ਸ਼ੱਕਰ ਸੀਗੀ, ਸ਼ੱਕਰ ਵੀ ਵਰਤਦੇ ਹਾਂ ਅਸੀਂ ਜੀ, ਪਰ ਸ਼ੱਕਰ ਅੱਜ ਖਤਮ ਹੋ ਗਈ ਸੀ, ਤਾਂ ਕਰਕੇ ਮੈਨੂੰ ਦੇਸੀ ਖੰਡ ਦਾ ਯੂਜ਼ ਕਰਨਾ ਪੈ ਗਿਆ, ਨਹੀਂ ਤਾਂ ਮੈਂ ਇਹਨੂੰ ਸ਼ੱਕਰ ਦੀ ਚੂਰੀ ਹੀ ਬਣਾ ਕੇ ਦਿੰਦੀ ਹੁੰਦੀ ਹੈਗੀ। ਤੇ ਇੱਧਰ ਮੈਂ ਬਣਾਤੇ ਸੀਗੇ ਮਖਾਣੇ ਥੋੜ੍ਹੇ ਜਿਹੇ, ਸਨੈਕਸ ਦੇ ਤੌਰ 'ਤੇ ਖਾ ਲੈਂਦਾ ਗਾ ਇਹ ਸਕੂਲ ਦੇ ਵਿੱਚ। ਤੇ ਸਵੇਰ ਦਾ ਟਾਈਮ ਸੀਗਾ ਜੀ, ਤੇ ਆਪਾਂ ਬਣਾ ਦਿੰਦੇ ਹਾਂ ਚਲੀ ਤੇ ਨਾਸ਼ਤਾ ਪਾਣੀ, ਤੇ ਆਪਾਂ ਬਣਾਵਾਂਗੇ ਇੱਕ ਪਰੌਂਠਾ ਇਹਦੇ ਲਈ ਤਾਂ ਜੋ ਇਹ ਖਾ ਜੇ। ਤੇ ਕਦੇ ਕਦੇ ਜੀ ਨਵੀਆਂ ਨਵੀਆਂ ਚੀਜ਼ਾਂ ਬੱਚਿਆਂ ਨੂੰ ਵਧੀਆ ਲੱਗਦੀਆਂ ਨੇ, ਤੇ ਇਹਦੇ ਨਾਲ ਆਏ ਹੈਗਾ ਘਿਓ ਵਗੈਰਾ ਵੀ ਬੱਚੇ ਖਾ ਲੈਂਦੇ ਨੇਗੇ, ਉਂਝ ਇਹ ਥੋੜ੍ਹਾ ਜਿਹਾ ਘੱਟ ਖਾਂਦੇ ਨੇਗੇ। ਤੇ ਦੇਖੋ ਤੁਸੀਂ ਚੂਰੀ ਹੈ ਜਿਹੜੀ ਬਹੁਤ ਵਧੀਆ, ਮੈਨੂੰ ਤਾਂ ਦੇਖਣ 'ਚ ਬਹੁਤ ਸੋਹਣੀ ਲੱਗ ਰਹੀ ਸੀਗੀ, ਤੇ ਖਾਣ ਦੇ ਵਿੱਚ ਉਦੋਂ ਨਾਲੋਂ ਵੀ ਜ਼ਿਆਦਾ ਟੇਸਟੀ ਸੀਗੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਦਿਆ ਕਰੋ। ਇਹ ਚੀਜ਼ਾਂ ਨੇ ਕਿਉਂਕਿ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਤਾਂ ਬਹੁਤ ਕੁਛ ਚੱਲ ਪਿਆ ਜੀ, ਪਰ ਪਿੰਡਾਂ ਦੇ ਵਿੱਚ ਇਹ ਹਜੇ ਵੀ ਮੌਜੂਦ ਨੇ ਚੀਜ਼ਾਂ। ਤੇ ਆਪਾਂ ਸਾਹਿਬ ਉੱਠ ਖੜ੍ਹੇ ਸੀ ਜੀ ਵੱਡੇ, ਤੇ ਉਹਨਾਂ ਲਈ ਬਣਾ ਦਾਂਗੇ ਆਪਾਂ ਥੋੜ੍ਹੀ ਜਿਹੀ ਚਾਹ। ਸਵਾ ਅੱਠ ਦਾ ਟਾਈਮ ਹੋ ਗਿਆ ਸੀਗਾ, ਤੇ ਕਿਉਂਕਿ ਉਹ ਸਵੇਰੇ ਆਏ ਸੀਗੇ ਜੀ ਡਿਊਟੀ ਤੋਂ, ਤੇ ਲਓ ਜੀ ਆਪਾਂ ਉਹਨਾਂ ਨੂੰ ਚਾਹ ਪਾ ਕੇ ਦੇ ਆਵਾਂਗੇ ਤੇ ਨਾਲੇ ਠਾ ਆਵਾਂਗੇ ਆਪਾਂ ਉਹਨਾਂ ਨੂੰ। ਤੇ ਕਿਉਂਕਿ ਉਹਨਾਂ ਦੀ ਰਾਤ ਦੀ ਡਿਊਟੀ ਹੁੰਦੀ ਹੈ, ਤੇ ਉਸ ਕਈ ਵਾਰੀ ਸਵੇਰ ਟਾਈਮ ਆਉਂਦੇ ਨੇ, ਕਈ ਵਾਰੀ ਰਾਤ ਨੂੰ ਹੀ ਆ ਜਾਂਦੇ ਨੇ। ਤੇ ਇੱਧਰ ਲਓ ਜੀ ਇਹ ਸਾਡਾ ਬਹੁਤ ਮੋਹ ਲੈਂਦੀ ਹੈਗੀ, ਤੇ ਇੱਧਰ ਸਰਾਣੇ ਵਗੈਰਾ ਫੜਾਈ ਜਾ ਰਹੇ ਨੇਗੇ, ਕਿਉਂਕਿ ਸਾਹਿਬ ਨੇ ਪੈਣਾ ਸੀਗਾ ਉੱਧਰਲੀ ਸਾਈਡ।
ਤੇ ਇਹ ਕਰ ਰਹੀ ਸੀਗੀ, ਆਪਣੀ ਪੂਰੀ ਹੈਲਪ ਕਰ ਰਹੀ ਸੀਗੀ। ਬਹੁਤ ਮੋਹ ਲੈਂਦੀ ਹੈ ਸਾਡਾ, ਬਹੁਤ ਇੰਜੋਏ ਕਰਦੀ ਹੈਗੀ ਇਹ ਵੀ ਸਾਡੇ ਘਰ ਆ ਕੇ। ਤੇ ਧੀਆਂ ਨੇ ਜੀ, ਧੀਆਂ ਹਮੇਸ਼ਾ ਮੋਹ ਲੈਂਦੀਆਂ ਹੁੰਦੀਆਂ ਨੇ, ਕਿਉਂਕਿ ਪੁੱਤਾਂ ਨਾਲੋਂ ਵੀ ਵੱਧ ਹੁੰਦੀਆਂ ਨੇ ਧੀਆਂ ਤਾਂ। ਤੇ ਲਓ ਜੀ, ਇਸ ਤੋਂ ਬਾਅਦ ਟਾਈਮ ਜਿਹੜਾ ਹੋ ਗਿਆ ਸੀਗਾ ਸਾਢੇ ਦਸ ਦੇ ਕਰੀਬ ਹੋ ਗਏ ਸੀਗੇ। ਤੇ ਆਪਾਂ ਦੇਖਦੇ ਆਂਗੇ ਬਾਹਰ ਦਾ ਵੈਦਰ ਕਿਵੇਂ ਦਾ ਗਾ। ਖਾਣਾ ਵਗੈਰਾ ਆਪਾਂ ਖਾ ਲਿਆ ਸੀਗਾ ਤੇ ਥੋੜ੍ਹੀ ਥੋੜ੍ਹੀ ਭੂਰ ਹੈ ਜਿਹੜੀ ਆਉਣੀ ਸਟਾਰਟ ਹੋ ਗਈ ਸੀਗੀ, ਕਿਉਂਕਿ ਮੀਂਹ ਵਾਲਾ ਮੌਸਮ ਹੋਇਆ ਪਿਆ ਸੀਗਾ ਤੇ ਭੂਰ ਪਈ ਜਾਂਦੀ ਸੀਗੀ। ਤੇ ਜਿਹੜੇ ਵੀ ਕੰਮ ਸੀਗੇ ਹਜੇ ਆਪਣੇ ਕੱਪੜੇ ਵਗੈਰਾ ਵਾਸ਼ ਕਰਨ ਵਾਲੇ ਰਹਿੰਦੇ ਸੀਗੇ। ਤੇ ਦੇਖਦੇ ਆਂਗੇ ਆਪਾਂ ਵੀ ਜੇਕਰ ਜ਼ਿਆਦਾ ਮੀਂਹ ਆਇਆ ਤਾਂ ਆਪਾਂ ਨਹੀਂ ਕਰਦੇ ਹੈਗੇ ਕਿ ਕੱਪੜੇ ਵਾਸ਼, ਤੇ ਜੇਕਰ ਘੱਟ ਹੋਇਆ ਤਾਂ ਜੀ ਆਪਾਂ ਸਾਰੇ ਧੋ ਦਾਂਗੇ, ਕਿਉਂਕਿ ਇਸ ਤੋਂ ਬਾਅਦ ਮੌਸਮ ਦਾ ਪਤਾ ਨਹੀਂ ਹੈਗਾ ਗਾ ਕਿ ਕਿਹੜੇ ਵੇਲੇ ਪਰਮਾਤਮਾ ਰੱਬ ਕੀ ਕਰ ਦਿੰਦਾ ਗਾ। ਤੇ ਦੇਖੋ ਇੱਧਰ ਤੁਸੀਂ ਆਪਣੇ ਬੂਟੇ ਬਾਟੇ ਵਧੀਆ ਉਹ ਕਰ ਰਹੇ ਨੇਗੇ। ਤੇ ਲਓ ਜੀ, ਯਾਰ ਤਾਂ ਮੀਂਹ ਬਹੁਤ ਜ਼ਿਆਦਾ ਸੀਗਾ। ਤੇ ਇਸ ਤੋਂ ਬਾਅਦ ਮੈਂ ਆ ਗਈ ਸੀ ਅੰਦਰ ਤੇ ਇੱਧਰ ਪਈ ਸੀਗੀ ਮੇਰੇ ਅਟੈਚੀ ਵਗੈਰਾ। ਤੇ ਅਸੀਂ ਕਰ ਰਹੇ ਸੀਗੇ ਆਪਣੇ ਡਾਕੂਮੈਂਟ ਦੀ ਸਾਂਭ ਸੰਭਾਲ, ਕਿਉਂਕਿ ਕਈ ਵਾਰ ਆਪਾਂ ਮਾਰਕੀਟ ਜਾਂਦੇ ਹੈਗੇ, ਬਾਜ਼ਾਰ ਵੀ ਉੱਥੇ ਜਾਂਦੇ ਹੈਗੇ, ਬੈਂਕ ਵਗੈਰਾ ਦੇ ਵਿੱਚ ਐਵੇਂ ਲਿਆ ਕੇ ਰੱਖ ਦਿੰਦੇ ਹੈਗੇ ਤੇ ਟਾਈਮ ਨਹੀਂ ਮਿਲਦਾ ਹੈਗਾ ਗਾ ਤੇ ਇਹਨਾਂ ਨੂੰ ਸੈਟਿੰਗ ਕਰਨ ਦਾ। ਤੇ ਇੱਕ ਮੈਨੂੰ ਆਹ ਚੀਜ਼ ਬਹੁਤ ਪਿਆਰੀ ਲੱਗਦੀ ਹੈਗੀ, ਇਹ ਜਿਵੇਂ ਕਿਸੇ ਚੀਜ਼ ਦੇ ਵਿੱਚ ਆਪਾਂ ਹੋਲ ਵਗੈਰਾ ਕਰਨੇ ਹੁੰਦੇ ਹੈਗੇ, ਉਹ ਚੀਜ਼ ਹੈ ਜੀ। ਤੇ ਇਹ ਹੈਗੀ ਆ ਜੀ ਮੇਰੀਆਂ ਪੁਰਾਣੀਆਂ ਡਾਇਰੀਆਂ, ਜਿਨ੍ਹਾਂ ਨੂੰ ਮੈਂ ਅੱਜ ਤੱਕ ਸੰਭਾਲ ਕੇ ਰੱਖਿਆ ਹੋਇਆ ਹੈਗਾ। ਇਹ ਜਦ ਮੈਂ ਪੰਜਵੀਂ ਛੇਵੀਂ 'ਚ ਹੁੰਦੀ ਸੀ ਉਸ ਟਾਈਮ ਤੋਂ ਹੀ ਮੇਰੇ ਕੋਲ ਸੀ, ਕਿਉਂਕਿ ਆਪਾਂ ਨੂੰ ਕਿਉਂਕਿ ਮੈਨੂੰ ਜਿਹੜੀ ਕੋਈ ਚੰਗੀ ਚੀਜ਼ ਲੱਗਦੀ ਹੈ ਉਹ ਮੈਂ ਜ਼ਰੂਰੀ ਜ਼ਰੂਰ ਸੰਭਾਲ ਕੇ ਰੱਖ ਲੈਂਦੀ ਸੀਗੀ। ਤੇ ਇਹ ਸੀਗੇ ਜੀ ਆਪਣੇ ਸ਼ੇਅਰ ਵਗੈਰਾ ਲਿਖੇ ਹੋਏ ਸੀਗੇ ਮੈਂ। ਤੇ ਇਸ ਤੋਂ ਬਾਅਦ ਮੀਂਹ ਸੀਗਾ ਜੀ ਜਿਹੜਾ ਬਹੁਤ ਜ਼ਿਆਦਾ ਆ ਗਿਆ ਸੀਗਾ। ਦੇਖੋ ਤੁਸੀਂ ਮੌਸਮ ਦਾ ਹਾਲ, ਹਨੇਰੀ ਬਹੁਤ ਜ਼ਿਆਦਾ ਸੀਗੀ। ਤੇ ਸਾਹਿਬ ਨੂੰ ਲੈ ਆਏ ਸੀਗੇ ਜੀ ਆਪਾਂ ਸਕੂਲੋਂ, ਤੇ ਮੇਰੇ ਨਾਲ ਕਰ ਰਿਹਾ ਸੀਗਾ ਇਹ ਮੌਜ ਮਸਤੀ। ਦੇਖੋ ਤੁਸੀਂ ਪੂਰਾ ਇੰਜੋਏ ਕਰਦਾ ਜੀ ਇਹ ਮੰਮਾ ਨਾਲ ਆ ਕੇ। ਤੇ ਸਾਹਿਬ ਵੀ ਆ ਰਹੇ ਸੀਗੇ ਇਹਨੂੰ ਲੈ ਕੇ ਜੀ। ਤੇ ਇਸ ਤੋਂ ਬਾਅਦ ਆ ਗਏ ਸੀਗੇ ਆਪਣੇ ਟਿਊਸ਼ਨ ਵਾਲੇ ਬੱਚੇ। ਤੇ ਇਹਨਾਂ ਦੀਆਂ ਬੁੱਕਸ ਦੇਖੋ ਤੁਸੀਂ, ਬਹੁਤ ਸੋਹਣੀਆਂ ਬਣਾਈਆਂ ਨੇ ਇਹਨਾਂ ਨੇ। ਤੇ ਕਿਉਂਕਿ ਜਿਹੜੇ ਕਿਉਂਕਿ ਅੱਜ ਕੱਲ੍ਹ ਜਿਵੇਂ ਕਹਿ ਰਹੇ ਨੇ ਪ੍ਰਾਈਵੇਟ ਸਕੂਲ ਵਧੀਆ ਨੇ, ਨਹੀਂ ਜੀ ਇਹ ਗੱਲ ਨਹੀਂ ਹੈਗੀ ਗੀ। ਜਿੱਥੇ ਪ੍ਰਾਈਵੇਟ ਵਧੀਆ ਨੇਗੇ ਆਪਾਂ ਉਹਨਾਂ ਨੂੰ ਵੀ ਨਿੰਦੇ, ਪਰ ਸਰਕਾਰੀ ਵਾਲੇ ਬੱਚੇ ਵੀ ਜਮਾਂ ਘੱਟ ਨਹੀਂ ਹੈਗੇ ਗੇ। ਹਰ ਇੱਕ ਚੀਜ਼ ਦੇ ਵਿੱਚ ਇੰਜੋਏ ਕਰਦੇ ਨੇ, ਹਰ ਇੱਕ ਚੀਜ਼ ਨੂੰ ਉਹ ਵਧੀਆ ਆਪਣਾ ਕਰਦੇ ਨੇਗੇ, ਵਧੀਆ ਸਕਿੱਲ ਸਿੱਖਦੇ ਨੇਗੇ। ਤੇ ਇਹਨਾਂ ਦੀਆਂ ਕਾਪੀਜ਼ ਨੇ ਤੁਸੀਂ ਦੇਖੋ ਬਹੁਤ ਸੋਹਣੇ ਤਰੀਕੇ ਨਾਲ ਇਹਨਾਂ ਨੇ ਸਜਾਈਆਂ ਹੋਈਆਂ ਸੀਗੀਆਂ। ਤੇ ਮੈਂ ਸੋਚਿਆ ਤੁਹਾਡੇ ਨਾਲ ਇਹ ਚੀਜ਼ ਨੂੰ ਸ਼ੇਅਰ ਕੀਤਾ ਜਾਵੇ। ਤੇ ਬਹੁਤ ਸੋਹਣੀਆਂ ਨੇ ਇਹਨਾਂ ਨੇ ਬਣਾਈਆਂ ਹੋਈਆਂ ਕਾਪੀਜ਼ ਆਪਣੀਆਂ, ਬਹੁਤ ਮਿਹਨਤ ਕਰਦੇ ਨੇਗੇ ਵੀ ਜੀ, ਤੇ ਕਾਫੀ ਇੰਟੈਲੀਜੈਂਟ ਨੇਗੇ ਬੱਚੇ। ਤੇ ਇੱਧਰ ਆਪਾਂ ਚੱਕ ਲਈਆਂ ਸੀ ਛੱਲੀਆਂ ਦੁਬਾਰਾ ਤੋਂ ਜੀ। ਤੇ ਕਿਉਂਕਿ ਮੈਨੂੰ ਐਂ ਸੀਗਾ ਮੈਂ ਛੋਟੇ ਸਾਹਿਬ ਨੂੰ ਜੀ ਭੁੰਨ ਕੇ ਦੇ ਦਾਂ ਛੱਲੀਆਂ ਤੇ ਖਾ ਲੂਗਾ ਇਹ, ਨਹੀਂ ਤਾਂ ਇਸ ਤੋਂ ਬਾਅਦ ਇਹ ਕਾਫੀ ਸੁੱਕ ਜਾਂਦੀਆਂ ਨੇ, ਜੇਕਰ ਪਈਆਂ ਰਹਿਣ ਤਾਂ ਇਹਨਾਂ ਦੇ ਦਾਣੇ ਨੇ ਜਿਹੜੇ ਵਿੱਚੋਂ ਖਤਮ ਹੋ ਜਾਂਦੇ ਨੇਗੇ। ਤੇ ਲਓ ਜੀ, ਆਪਾਂ ਆਪਣੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਛੱਲੀਆਂ ਕਹਿ ਦਿੰਦੇ ਨੇਗੇ, ਪਰ ਸ਼ਹਿਰਾਂ ਦੇ ਵਿੱਚ ਇਹਨੂੰ ਭੁੱਟਾ ਕਹਿੰਦੇ ਨੇਗੇ।
ਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ ਗਾ, ਆਪਾਂ ਘਰ ਦੇ ਵਿੱਚ ਹੀ ਬਣਾਵਾਂਗੇ ਇਹਨੂੰ। ਆਪਾਂ ਛਿੱਲ ਲਿਆ ਸੀਗਾ, ਫਰੈਸ਼ ਨੇਗੇ ਜੀ ਇਹ। ਤੇ ਇੱਧਰ ਫੇਰ ਦੁਬਾਰਾ ਤੋਂ ਫੇਰ ਇਹ ਪ੍ਰੈਕਟਿਸ ਕਰਨ ਲੱਗ ਗਿਆ ਸੀਗਾ ਆਪਣੀਆਂ ਛੱਲੀਆਂ ਛਿੱਲਣ ਦੀ। ਤੇ ਦੇਖਦੇ ਆਂਗੇ ਆਪਾਂ ਇਹ ਛਿੱਲਦਾ ਕਿ ਕੀ ਕਰਦਾ ਗਾ। ਬਾਕੀ ਪਲੀਜ਼ ਕਮੈਂਟ ਕਰਿਆ ਕਰੋ ਜੀ ਜ਼ਰੂਰ, ਤੇ ਚੈਨਲ ਨੂੰ ਜ਼ਰੂਰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਜੋ ਸਾ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਪਹੁੰਚ ਸਕੇ ਤੇ ਸਾਡੇ ਪਿੰਡਾਂ ਦਾ ਸੱਭਿਆਚਾਰ, ਪਿੰਡਾਂ ਦਾ ਰਹਿਣ ਸਹਿਣ ਤੁਸੀਂ ਦੇਖ ਸਕੋ, ਇੰਜੋਏ ਕਰ ਸਕੋ। ਤੇ ਇਹਨੇ ਲਾ ਲਈ ਸੀਗੀ ਸਾਹਿਬ ਨੇ ਦਾੜ੍ਹੀ, ਦੇਖੋ ਤੁਸੀਂ। ਤੇ ਲਓ ਜੀ, ਆਪਾਂ ਨੂੰ ਛੱਲੀ ਭੁੰਨ ਕੇ ਦੇਤੀ ਸੀ, ਉੱਤੇ ਲਾਤਾ ਸੀਗਾ ਆਪਾਂ ਨਮਕ ਤੇ ਨਿੰਬੂ। ਥੋੜ੍ਹੀ ਜਿਹੀ ਗਰਮ ਸੀਗੀ ਤੇ ਖਾ ਕੇ ਟੇਸਟ ਕਰਕੇ ਦੱਸੂਗਾ ਇਹ ਆਪਾਂ ਨੂੰ। ਤੇ ਲਓ ਜੀ, ਇਸ ਤੋਂ ਬਾਅਦ ਆ ਗਿਆ ਸੀਗਾ ਮੀਂਹ ਬਹੁਤ ਜ਼ਿਆਦਾ, ਤੇ ਮੈਂ ਬੱਚਿਆਂ ਨੂੰ ਕਹਿ ਤਾ ਸੀਗਾ ਜੀ ਵੀ ਚੱਲ ਜੇ ਤੁਸੀਂ ਘਰ ਜਾਣਾ ਤਾਂ ਚੱਲ ਜਾਓ, ਕਿਉਂਕਿ ਮੀਂਹ ਕਾਫੀ ਜ਼ਿਆਦਾ ਆਉਣ ਲੱਗ ਗਏ ਸੀਗੇ ਦੁਬਾਰਾ ਤੋਂ ਫੇਰ। ਤੇ ਵਿਚਾਰੇ ਜਾ ਰਹੇ ਸੀਗੇ ਜੀ, ਸੱਤ ਕੁ ਦਾ ਟਾਈਮ ਸੀਗਾ। ਤੇ ਇਹ ਸੀਗਾ ਜੀ ਆਪਣਾ ਬਲੌਗ, ਤੇ ਤੁਸੀਂ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ। ਤੇ ਇੱਧਰ ਦੇਖੋ, ਬਹੁਤ ਹਨੇਰਾ ਲੱਗਣ ਲੱਗ ਗਿਆ ਸੀ ਕਾਫੀ ਜ਼ਿਆਦਾ, ਤੇ ਮੈਂ ਕਰ ਰਹੀ ਸੀਗੀ ਆਲੂ ਬੁਖਾਰੇ ਇੰਜੋਏ। ਤੇ ਦੇਖੋ ਤੁਸੀਂ, ਬਹੁਤ ਜ਼ਿਆਦਾ ਹੋ ਰਿਹਾ ਸੀਗਾ ਮੀਂਹ, ਬੱਦਲਵਾਈ। ਤੇ ਇਹ ਵੀ ਕਮੈਂਟ ਕਰਿਓ ਜੀ ਵੀ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਨੌ ਤਰੀਕ ਦਾ ਮੀਂਹ ਸੀਗਾ ਜੀ। ਸਾਢੇ ਸੱਤ ਹੋ ਗਏ ਸੀ, ਪਰ ਐਵੇਂ ਲੱਗਦਾ ਸੀ ਜਿਵੇਂ ਅੱਧੀ ਰਾਤ ਹੋਈ ਪਈ ਹੁੰਦੀ ਹੈਗੀ। ਘਰ ਦੇ ਵਿੱਚ ਆਪਣੇ ਪਾਣੀ ਹੀ ਪਾਣੀ ਹੋ ਗਿਆ ਸੀਗਾ। ਤੇ ਕਿਸਾਨਾਂ ਦੀਆਂ ਫਸਲਾਂ ਤੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਵਿਚਾਰਿਆਂ ਦਾ। ਹੁਣ ਮੂੰਗੀ ਤੋੜਨ ਦਾ ਟਾਈਮ ਸੀਗਾ ਤੇ ਆਪਣਾ ਘਰ ਵਾਲਿਆਂ ਦਾ ਤਾਂ ਜੀ ਸਰ ਜਾਂਦਾ ਗਾ। ਤੇ ਇੱਧਰ ਦੀ ਬਾਹਰਲੀ ਸਾਈਡ ਦੇਖੋ ਤੁਸੀਂ, ਕਿੰਨਾ ਜ਼ਿਆਦਾ ਬੁਰਾ ਹਾਲ ਹੈ ਜੀ। ਤੇ ਗਲੀ ਦੇ ਵਿੱਚ ਬਿਲਕੁਲ ਵੀ ਪਾਣੀ ਸੀਗਾ ਉਹ ਬੰਦ ਹੋ ਗਿਆ ਸੀਗਾ ਨਿਕਲਣਾ। ਤੇ ਮੀਂਹ ਸੀਗਾ ਜੀ ਆਈ ਜਾ ਰਿਹਾ ਸੀਗਾ, ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਸੀ। ਤੇ ਇਸ ਇੱਥੋਂ ਜੀ ਆਪਾਂ ਕਰਦੇ ਹਾਂ ਵਲੌਗ the and, ਤੇ ਕਿਉਂਕਿ ਹੁਣ ਆਪਾਂ ਖਾਣਾ ਵਗੈਰਾ ਬਣਾਉਂਦੇ ਆਂਗੇ, ਦੁੱਧ ਵਗੈਰਾ ਆਪਣਾ ਆ ਗਿਆ ਸੀਗਾ, ਆਪਾਂ ਕਰਦੇ ਹਾਂ ਗਰਮ। ਤੇ ਅੱਜ ਤੱਕ ਲਈ ਇੰਨਾ ਹੀ ਜੀ। ਤੇ ਇਹ ਦੇਖੋ ਜੀ ਓਪਨ ਰਸੋਈਆਂ ਦਾ ਹਾਲ, ਇਹ ਅੰਦਰ ਤੱਕ ਪਾਣੀ ਜਿਹੜਾ ਆ ਗਿਆ ਸੀਗਾ। ਤੇ ਬਾਏ ਬਾਏ।